ਉਹ ਫਿਰ ਪੇਕਿਆਂ ਨਾਲ ਹੀ ਲੱਗੀ ਹੋਈ ਸੀ ਫੋਨ ਤੇ, ਮੈਂ ਕਿਹੜਾ ਕਿਸੇ ਹੋਰ ਨੂੰ ਫੋਨ ਕੀਤਾ।
ਮੰਮੀ, ਮੇਰਾ ਕੀ ਕਸੂਰ ਆ? ਮੈਂ ਤਾਂ ਕਦੇ ਕਿਸੇ ਨੂੰ ਕੁਝ ਕਿਹਾ ਵੀ ਨਹੀਂ।
ਨਾ ਫਿਰ ਤੇਰੇ ਨਾਲ ਰਹਿਣ ਦਾ ਕੀ ਫਾਇਦਾ? ਇਹ ਤੋਂ ਚੰਗਾ ਤਾਂ ਤੂੰ ਨਵੇੜੇ ਹੀ ਕਰ ਲੈ, ਮੈਂ ਆਪਣੀ ਕੁੜੀ ਨੂੰ ਕਿਤੇ ਹੋਰ ਤੋਰ ਦੂੰਗੀ ਵਿਆਹ ਕਰਕੇ।
ਉਹ ਬਥੇਰਾ ਕੁਝ ਸੁਣ ਲਿਆ, ਹੁਣ ਤੇਰਾ ਤੇ ਤੇਰੀ ਮਾਂ ਦਾ ਨਾ ਸ਼ੌਕ ਪੂਰਾ ਕਰਕੇ ਹਟੂੰਗਾ ਮੈਂ। ਨਾਲੇ ਤੇਰੇ ਵਰਗੀ ਨਾਲ ਰਹਿਣ ਦਾ ਨਾ ਮੈਨੂੰ ਕੋਈ ਸ਼ੌਕ ਨਹੀਂ ਹੈਗਾ।
ਉਹ ਆ ਗਿਆ ਹੁਣ ਚੈਨ ਦੋਨੋਂ ਮਾਵਾਂ ਧੀਆਂ ਨੂੰ, ਹੁਣ ਭੁਗਤੀ ਜਾਇਓ ਕਚਹਿਰੀਆਂ ਦੇ ਤਰੀਕਾ, ਹੁਣ ਵਿਆਹ ਲਈ ਦੂਜੇ ਥਾਂ।
ਕਿੰਨੀ ਖੰਘ ਛਿੜੀ ਆ ਮੰਮੀ ਨੂੰ। ਪਹਿਲਾਂ ਮੈਂ ਮੰਮੀ ਨੂੰ ਦਵਾਈ ਦੇਵਾਂ। ਸੌਰੀ ਮੰਮੀ ਜੀ, ਮੇਰੇ ਕਰਕੇ ਨਾ ਤੁਹਾਡੀ ਦੁਪਹਿਰ ਦੀ ਵੀ ਦਵਾਈ ਰਹਿ ਗਈ। ਲਓ ਦਵਾਈ ਲਓ।
ਪੁੱਤ, ਕੀ ਬਣਿਆ? ਨੂੰਹ ਰਾਣੀ ਆ ਗਈ?
ਉਹ ਮੰਮੀ, ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ ਕਿ ਚੱਲ ਮੇਰੇ ਨਾਲ, ਪਰ ਉਹ ਨਹੀਂ ਮੇਰੇ ਨਾਲ ਆਈ। ਨਾਲੇ ਉਹਦੀ ਮਾਂ ਕਿੱਥੇ ਪੈਰਾਂ ਤੇ ਪਾਣੀ ਪੈਣ ਦਿੰਦੀ ਐ।
ਚੱਲ ਕੋਈ ਨਹੀਂ ਪੁੱਤ, ਫਿਰ ਤੂੰ ਨੀਵਾਂ ਹੋ ਕੇ ਲੈ ਆਉਂਦਾ, ਐਡੀ ਵੀ ਕਿਹੜੀ ਵੱਡੀ ਗੱਲ ਸੀਗੀ। ਨਾਲੇ ਪੁੱਤ, ਆਪਣਾ ਹੀ ਤਾਂ ਘਰ ਖਰਾਬ ਹੋਈ ਜਾਂਦਾ, ਗਲਤੀ ਤਾਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀ ਆ, ਉਹ ਤਾਂ ਫੇਰ ਨਿਆਣੀ ਆ।
ਨਿਆਣੀ ਐ? ਇੱਕ ਜਵਾਕ ਦੀ ਮਾਂ ਉਹ, ਉਹਨੂੰ ਅਕਲ ਨਹੀਂ ਕਿ ਸਾਡਾ ਘਰ ਖਰਾਬ ਹੁੰਦਾ ਹੈ। ਉੱਥੇ ਜਾ ਕੇ ਬਹਿ ਗਈ ਮੇਰੇ ਮੁੰਡੇ ਨੂੰ ਲੈ ਕੇ। ਨਹੀਂ, ਮੇਰੇ ਮੁੰਡੇ ਦੀ ਪੜ੍ਹਾਈ ਨਹੀਂ ਖਰਾਬ ਹੁੰਦੀ?
ਚੱਲ ਕੋਈ ਨਾ ਪੁੱਤ, ਤੂੰ ਇੰਨਾ ਗੁੱਸਾ ਨਾ ਕਰ, ਇੱਕ ਅੱਧੇ ਦਿਨ ਤੱਕ ਫੇਰ ਚਲਿਆ ਜਾਈਂ। ਨਾਲੇ ਤਾਂ ਪੁੱਤ ਉਹਨਾਂ ਦਾ ਗੁੱਸਾ ਸ਼ਾਂਤ ਹੋ ਜੂ, ਫੇਰ ਤੂੰ ਲੈ ਆਈ ਉਹਨਾਂ ਨੂੰ।
ਚੱਲ ਕੋਈ ਨਾ ਮੰਮੀ, ਦੇਖਦੇ ਹਾਂ ਇੱਕ ਅੱਧੇ ਦਿਨ ਤੱਕ ਕੀ ਬਣੂਗਾ। ਨਾਲੇ ਤੁਸੀਂ ਰੋਟੀ ਖਾਧੀ?
ਪੁੱਤ, ਇੱਥੇ ਮੈਨੂੰ ਰੋਟੀ ਦੇਣ ਵਾਲਾ ਕੌਣ ਆ? ਤੇ ਨਾ ਹੀ ਮੇਰੇ 'ਚ ਇੰਨੀ ਹਿੰਮਤ ਆ ਜਿਹੜੀ ਮੈਂ ਉੱਠ ਕੇ ਰੋਟੀ ਬਣਾ ਲਾਂ।
ਕੋਈ ਨਾ ਮੰਮੀ, ਤੂੰ ਫਿਕਰ ਕਿਉਂ ਕਰਦੀ ਆ ਮੇਰੇ ਹੁੰਦੇ? ਮੈਂ ਹੁਣੇ ਰੋਟੀ ਬਣਾ ਕੇ ਲੈ ਕੇ ਆਉਣਾ ਤੇਰੇ ਵਾਸਤੇ।
ਆ ਕੀ ਸਿੱਟ ਗਿਆ ਡਾਕੀਆ? ਦੇਖਾ ਤਾਂ ਸਹੀ। ਤਲਾਕ ਦੇ ਕਾਗਜ਼! ਮੰਮੀ!
ਮੰਮੀ, ਦੇਖਿਓ ਹੁਣੇ ਕਿੰਨੇ ਗਰਮੀ ਹੋ ਗਈ, ਕਿੰਨੇ ਪਸੀਨੇ ਆਉਣ ਲੱਗ ਗਏ। ਮੇਰੇ ਤਾਂ ਸਾਰੇ ਹੀ ਸੂਟ ਲਾਈਨਿੰਗ ਵਾਲੇ ਆ।
ਕੋਈ ਨਹੀਂ ਪੁੱਤ, ਤੂੰ ਫਿਕਰ ਕਿਉਂ ਕਰਦੀ ਐ? ਤੈਨੂੰ ਗਰਮੀ ਵਾਲੇ ਵਧੀਆ ਵਧੀਆ ਛੂਟ ਦਵਾ ਕੇ ਲਿਆਉਂਗੀ।
ਹੁਣ ਤਾਂ ਖੁਸ਼ ਹੈ ਮੰਮੀ?
ਨਾ ਮੈਂ ਕਾਹਦੇ ਵਾਸਤੇ ਖੁਸ਼ ਹੋਣਾ? ਕੀ ਬੋਲੀ ਜਾਣਾ ਤੂੰ?
ਆ ਭੇਜਤੇ ਪਰੋਣੇ ਨੇ ਤਲਾਕ ਦੇ ਕਾਗਜ਼, ਕੁੜੀ ਦਾ ਖਰਾਬ ਕਰਤਾ ਤੂੰ ਘਰ।
ਕੀ ਤਲਾਕ ਦੇ ਕਾਗਜ਼? ਇਹ ਨਹੀਂ ਹੋ ਸਕਦਾ ਵੀਰੇ, ਮੈਨੂੰ ਦਿਖਾ ਤੂੰ ਕਾਗਜ਼।
ਨਾ ਤੂੰ ਕਾਹਤੋਂ ਇੰਨਾ ਡਰੀ ਜਾਨੀ ਐ? ਤਲਾਕ ਦੇ ਕਾਗਜ਼ ਹੀ ਤਾਂ ਆਏ ਨੇ, ਤਲਾਕ ਤਾਂ ਨਹੀਂ ਹੋਇਆ।
ਮੰਮੀ, ਜਿਹੋ ਜਿਹੀਆਂ ਤੂੰ ਮੈਨੂੰ ਪੁੱਠੀਆਂ ਮੱਤਾਂ ਦਿੱਤੀਆਂ ਨੇ ਨਾ, ਉਸ ਹਿਸਾਬ ਨਾਲ ਤਾਂ ਮੇਰਾ ਤਲਾਕ ਹੋ ਹੀ ਜਾਣਾ। ਨਾਲੇ ਆ ਨਾ ਤਲਾਕ ਦੇ ਕਾਗਜ਼ ਨੇ, ਉਹ ਮੈਨੂੰ ਸੱਚੀ ਹੀ ਤਲਾਕ ਦੇਣਾ ਚਾਹੁੰਦੇ ਨੇ। ਨਾਲੇ ਤੂੰ ਤਾਂ ਕਹਿੰਦੀ ਸੀ ਉਹ ਤੱਕਲੇ ਵਾਂਗੂ ਸਿੱਧਾ ਹੋ ਜਾਊਗਾ, ਪਰ ਸਿੱਧਾ ਤਾਂ ਉਹਨੇ ਮੈਨੂੰ ਕਰਤਾ।
ਮੈਂ ਤਾਂ ਭੈਣੇ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਤੂੰ ਗੁੱਸਾ ਛੱਡ ਦੇ। ਦੇਖ ਲੈ ਕੀ ਗੁੱਸੇ ਦਾ ਅੰਜਾਮ ਨਿਕਲਿਆ। ਹਜੇ ਵੀ ਤੇਰੇ ਕੋਲ ਮੌਕਾ ਹੈਗਾ, ਆਪਣਾ ਘਰ ਸੰਭਾਲ ਲਾ।
ਹਾਂ ਭਾਬੀ। ਵੀਰੇ, ਤੂੰ ਨਾ ਮੈਨੂੰ ਮੇਰੇ ਘਰੇ ਛੱਡਿਆ, ਮੈਂ ਨਾ ਮੰਮੀ ਦੇ ਮਗਰ ਲੱਗ ਕੇ ਹੋਰ ਨਹੀਂ ਆਪਣਾ ਘਰ ਖਰਾਬ ਕਰਨਾ ਚਾਹੁੰਦੀ।
ਨਾ ਹੁਣ ਤੈਨੂੰ ਕੀ ਹੋ ਗਿਆ? ਤੈਨੂੰ ਤਾਂ ਮਿੰਟਾਂ 'ਚ ਹੀ ਉਹਦਾ ਹੇਜ ਮਾਰਨ ਲੱਗ ਗਿਆ।
ਹੇਸ ਤਾਂ ਮਾਰੂ ਗਈ ਮੰਮੀ ਜੀ, ਵੀਰ ਜੀ ਕੋਈ ਗੈਰ ਨਹੀਂ ਹੈਗੇ, ਭੈਣ ਦੇ ਜੀਵਨ ਸਾਥੀ ਨੇ। ਉਹ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਆਪਣੇ ਘਰ ਚੱਲੀ ਆ।
ਹੋਰ ਕੀ ਮੰਮੀ, ਭਾਬੀ ਸਹੀ ਹੋਈ ਕਹਿੰਦੀ ਆ। ਨਾਲੇ ਤੂੰ ਕੀ ਚਾਹੁੰਦੀ ਆ, ਮੈਂ ਸਾਰੀ ਉਮਰ ਤੇਰੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਰਹਾਂ? ਗੱਲ ਤਾਂ ਮੰਮੀ ਆਪਣੇ 'ਚ ਇਹ ਹੋਈ ਸੀ ਵੀ ਉਹ ਆਪਣੀਆਂ ਧਮਕੀਆਂ ਤੋਂ ਡਰ ਜਾਊਗਾ, ਪਰ ਉਹ ਨਹੀਂ ਡਰਿਆ, ਉਹਨੇ ਤਾਂ ਸਿੱਧੇ ਮੈਨੂੰ ਤਲਾਕ ਦੇ ਕਾਗਜ਼ ਭੇਜਤੇ। ਮੰਮੀ, ਜੇ ਸੱਚੀ 'ਚ ਮੇਰਾ ਤਲਾਕ ਹੋ ਗਿਆ ਫੇਰ ਮੈਂ ਆਪਣੇ ਜਵਾਕ ਲੈ ਕੇ ਕਿੱਥੇ ਜਾਊਂਗੀ?
ਨਾ ਤੂੰ ਬੜੀ ਸਿਆਣੀ ਹੈਗੀ, ਜਦੋਂ ਤੂੰ ਘਰੋਂ ਪੈਰ ਪੱਟਿਆ ਸੀ ਉਦੋਂ ਤੈਨੂੰ ਯਾਦ ਨਹੀਂ ਆਈ ਜਵਾਕਾਂ ਦੀ, ਹੁਣ ਤੈਨੂੰ ਜਵਾਕ ਦੀ ਯਾਦ ਆ ਗਈ।
ਮੰਮੀ, ਕਹਿੰਦੇ ਨੇ ਨਾ ਵੀ ਜਦੋਂ ਅੱਖ ਖੁੱਲੇ ਉਹਦੀ ਸਵੇਰਾ ਹੋ ਜਾਂਦਾ। ਤੁਸੀਂ ਸਿਆਣੇ ਬਿਆਣੇ ਹੋ, ਸਿਆਣੀਆਂ ਗੱਲਾਂ ਕਰੋ। ਨਾਲੇ ਭੈਣ ਨੂੰ ਆਪਾਂ ਕਿੰਨਾ ਕੁ ਚਿਰ ਘਰੇ ਬਿਠਾ ਕੇ ਰੱਖ ਲਾਂਗੇ? ਇਹ ਤਾਂ ਰੱਬ ਦਾ ਸ਼ੁਕਰ ਆ ਵੀ ਆਪਣਾ ਪ੍ਰਾਹੁਣਾ ਚੰਗਾ।
ਨਹੀਂ ਤੈਨੂੰ ਕਿੰਨੇ ਵਾਰ ਕਿਹਾ, ਤੂੰ ਸਾਡੇ 'ਚ ਟੰਗਾ ਨਾ ਡਾਇਆ ਕਰ, ਆਪਣੇ ਕੰਮ 'ਚ ਕੰਮ ਰੱਖਿਆ ਕਰ। ਆਈ ਏ ਵੱਡੀ ਮੱਤਾਂ ਦੇਣ ਵਾਲੀ।
ਮੰਮੀ ਜੀ, ਮੈਂ ਤਾਂ ਇਹਦੇ ਭਲੇ ਵਾਸਤੇ ਕਹਿ ਰਹੀ ਆ, ਮੇਰੀਆਂ ਭੈਣਾਂ ਵਰਗੀ ਆ ਇਹ, ਮੈਂ ਇਹਦਾ ਨੁਕਸਾਨ ਥੋੜਾ ਸੋਚੂੰਗੀ। ਨਾਲੇ ਪਤਾ ਨਹੀਂ ਕਿਉਂ ਤੁਹਾਨੂੰ ਮੇਰੀਆਂ ਗੱਲਾਂ ਇੰਨੀਆਂ ਬੁਰੀਆਂ ਕਿਉਂ ਲੱਗਦੀਆਂ ਨੇ।
ਨਹੀਂ ਤੂੰ ਰਹਿਣ ਦੇ, ਜਾਣਦੇ ਮੈਂ ਤੇਰੇ ਵਰਗੀਆਂ ਨੂੰ, ਬਣੀ ਫਿਰਦੀ ਏ ਵੱਡੀ ਭੈਣ।
ਨਾਲੇ ਕੁੜੀਏ, ਤੂੰ ਕਿਤੇ ਨਹੀਂ ਜਾਣਾ, ਚੁੱਪ ਕਰਕੇ ਨਾ ਇੱਥੇ ਹੀ ਬੈਠੀ ਰਹਿ।
ਵੀਰੇ, ਮੈਂ ਪੈਕਿੰਗ ਕਰਦੀ ਆ, ਤੁਸੀਂ ਮੈਨੂੰ ਨਾ ਮੇਰੇ ਘਰੇ ਛੱਡ ਆਓ।
ਛੱਡਿਆ ਨਾ ਭੈਣੇ, ਛੱਡਿਆ ਨਾ ਭੈਣੇ। ਤੇਰੇ ਇਸ ਲਏ ਫੈਸਲੇ ਤੋਂ ਨਾ ਅੱਜ ਮੈਂ ਬਹੁਤ ਖੁਸ਼ ਹਾਂ। ਤੇਰਾ ਲਿਆ ਇਹ ਫੈਸਲਾ ਨਾ ਤੇਰਾ ਘਰ ਬਚਾ ਦੂਗਾ।
ਆਹੋ, ਖੁਸ਼ ਤਾਂ ਆਪੇ ਹੋਵੋਗੇ, ਦੋਨਾਂ ਜੀ ਨੇ ਪੱਟੀਆਂ ਜੋ ਪੜਾਈਆਂ ਮੇਰੀ ਧੀ ਨੂੰ।
ਨਾ ਮੰਮੀ, ਅਸੀਂ ਕੀ ਪੱਟੀਆਂ ਪੜਾਤੀਆਂ? ਸ਼ੁਕਰ ਨਹੀਂ ਕਰਦੀ ਤੂੰ ਰੱਬ ਦਾ ਕਿ ਟਾਈਮ ਰਹਿੰਦੀ ਏ ਸੰਭਲ ਗਈ।
ਨਾਲੇ ਭੈਣੇ, ਤੂੰ ਨਾ ਬੇਫਿਕਰ ਹੋ ਕੇ ਆਪਣੇ ਘਰੇ ਜਾ। ਕੁੜੀ ਦੀ ਅਸਲੀ ਇੱਜ਼ਤ ਨਾ ਉਹਦੇ ਸਹੁਰੇ ਘਰ ਹੁੰਦੀ ਆ। ਨਾਲੇ ਜਵਾਕ ਦੀ ਪੜ੍ਹਾਈ ਵੀ ਤਾਂ ਖਰਾਬ ਹੋ ਰਹੀ ਆ।
ਸਹੀ ਕਹਿਣੀ ਆ ਭਾਬੀ ਤੂੰ। ਮੈਂ ਨਾ ਹੁਣੇ ਆਪਣੇ ਕੱਪੜੇ ਪੈਕ ਕਰਦੀ ਆ। ਨਵੀਂ ਪੁੱਤ, ਆ ਜਾ ਨੀਚੇ, ਆਪਣੇ ਘਰੇ ਚੱਲੀਏ।
ਮੰਮੀ, ਚੱਲੀਏ ਆਪਾਂ?
ਹਾਂ ਪੁੱਤ, ਚੱਲਦੇ ਆ। ਚੱਲੀਏ ਵੀਰੇ?
ਹਾਂ ਭੈਣੇ, ਚੱਲ। ਸਤਿ ਸ਼੍ਰੀ ਅਕਾਲ ਪ੍ਰਾਹੁਣਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਨਵੀਂ ਕਿੱਥੇ ਹੈ?
ਨਵੀਂ ਨੂੰ ਤਾਂ ਜੀ ਉਹਦੇ ਦੋਸਤ ਮਿਲ ਗਏ ਸੀ ਰਸਤੇ 'ਚ, ਉਹ ਤਾਂ ਉਹਨਾਂ ਨਾਲ ਹੀ ਖੇਡਣ ਲੱਗ ਗਿਆ।
ਚਲੋ ਠੀਕ ਹੈ, ਆਜੋ ਵੀਰ ਜੀ, ਅੰਦਰ ਆਓ, ਅੰਦਰ ਬੈਠ ਕੇ ਗੱਲ ਕਰਦੇ ਹਾਂ।
ਸੁਣਿਓ ਜੀ, ਮੈਨੂੰ ਨਾ ਤੁਸੀਂ ਮਾਫ ਕਰ ਦਿਓ, ਮੈਂ ਨਾ ਮੰਮੀ ਦੇ ਪਿੱਛੇ ਲੱਗ ਗਈ ਸੀ, ਪਰ ਹੁਣ ਨਾ ਜੀ ਮੇਰੀ ਅਕਲ ਟਿਕਾਣੇ ਆ ਗਈ। ਆਪਦਾ ਘਰ ਆਪਦਾ ਹੀ ਹੁੰਦਾ।
ਉਹ ਤੈਨੂੰ ਇਹੀ ਗੱਲ ਸਮਝਾਉਣ ਲਈ ਤਾਂ ਮੈਂ ਕਾਗਜ਼ ਭੇਜੇ ਸੀ, ਸ਼ੁਕਰ ਆ ਤੈਨੂੰ ਸਮਝ ਆ ਗਈ। ਨਾਲੇ ਮੇਰਾ ਕਿਹੜਾ ਤੈਨੂੰ ਤਲਾਕ ਦੇਣ ਨੂੰ ਜੀ ਕਰਦਾ ਸੀ।
ਉਹ ਐਂ ਹੀ ਪਰੌਣਿਆ, ਆਪਣੇ ਘਰ ਨਾ ਸੁੱਖ ਸ਼ਾਂਤੀ ਨਾਲ ਰਹੋ, ਵਧੀਆ ਰੋਟੀ ਖਾਓ। ਉਹ ਗਲਤੀਆਂ ਤਾਂ ਸਭ ਤੋਂ ਹੁੰਦੀਆਂ ਰਹਿੰਦੀਆਂ ਨੇ। ਉਹ ਨਾਲੇ ਐਵੇਂ ਹੀ ਲੜਾਈਆਂ ਕਰਕੇ ਆਪਾਂ ਲੋਕਾਂ ਨੂੰ ਕਾਹ ਤੋਂ ਤਮਾਸ਼ਾ ਦਿਖਾਣਾ ਹੈ?
ਸਹੀ ਕਹਿੰਦੇ ਹੋ ਵੀਰ ਜੀ।
ਵੀਰੇ, ਮੈਂ ਨਾ ਆਪਣੇ ਸਾਰਿਆਂ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਉਹ ਨਾ ਨਾ ਭੈਣੇ, ਬਸ। ਉਹ ਭੈਣੇ, ਚਾਹ ਦੀ ਕੋਈ ਲੋੜ ਨਹੀਂ ਹੈ, ਬਸ ਇੱਕ ਕਿਰਪਾ ਕਰੀ, ਮੰਮੀ ਨੂੰ ਨਾ ਦੁਬਾਰੇ ਫੋਨ ਕਰੀ।
ਨਾ ਨਾ ਵੀਰੇ, ਮੈਂ ਨਹੀਂ ਕਰਦੀ ਮੰਮੀ ਨੂੰ ਫੋਨ। ਸੁੱਖ ਸਾਂਦੀ ਤਾਂ ਪੁੱਛਣੀ ਹੁੰਦੀ ਐ, ਉਹ ਮੈਂ ਤੁਹਾਡੇ ਤੋਂ ਫੋਨ ਕਰਕੇ ਪੁੱਛ ਲਿਆ ਕਰੂੰਗੀ।
ਠੀਕ ਹੈ ਭੈਣੇ, ਚੰਗਾ ਮੈਂ ਹੁਣ ਚੱਲਦਾ। ਚੰਗਾ, ਸਤਿ ਸ਼੍ਰੀ ਅਕਾਲ ਪਰੌਣਿਆ।
ਨਹੀਂ, ਮੈਨੂੰ ਪਤਾ ਹੈ, ਮੇਰੇ ਖਿਲਾਫ ਕੁੜੀ ਤੋਂ ਕੰਨ ਤੈਂ ਭਰੇ ਸੀ ਨਾ, ਤਾਂ ਉਹ ਕਿੱਥੇ ਜਾਣ ਆਈ ਸੀ?
ਮੰਮੀ ਜੀ, ਮੈਂ ਸੱਚ ਕਹਿਨੀ ਆ, ਮੈਂ ਭੈਣ ਨੂੰ ਕੁਝ ਵੀ ਨਹੀਂ ਕਿਹਾ। ਨਾਲੇ ਇਹ ਕਦਮ ਤਾਂ ਭੈਣ ਨੇ ਆਪਣੇ ਆਪ ਚੱਕਿਆ। ਵਧੀਆ ਗੱਲ ਆ ਨਾ, ਭੈਣ ਨੇ ਆਪਣਾ ਘਰ ਟੁੱਟਣ ਤੋਂ ਬਚਾ ਲਿਆ।
ਨਹੀਂ, ਤੈਨੂੰ ਜ਼ਿਆਦਾ ਪਤਾ ਘਰ ਬਚਾਉਣ ਦਾ। ਅੱਗੇ ਕੁੜੀ ਕਦੇ ਮੇਰੇ ਮੂਹਰੇ ਨਹੀਂ ਸੀ ਬੋਲੀ, ਅੱਜ ਉਹ ਮੇਰੇ ਖਿਲਾਫ ਹੀ ਖੜੀ ਹੋ ਗਈ। ਨਾਲੇ ਤੇਰੇ ਕਰਕੇ ਹੋਇਆ ਸਭ ਕੁਝ, ਇਹਦਾ ਹਰਜਾਨਾ ਤਾਂ ਤੈਨੂੰ ਭਰਨਾ ਹੀ ਪਊਗਾ। ਨਹੀਂ, ਮੇਰੀ ਕੀ ਇੱਜ਼ਤ ਰਹੇਗੀ ਉਹਦੇ ਸਹੁਰਿਆਂ 'ਚ ਵੀ ਮਾਂ ਤਾਂ ਏਡੀ ਏਡੀ ਫੜਾ ਮਾਰਦੀ ਸੀ ਤੇ ਕੁੜੀ।
ਮੰਮੀ ਜੀ, ਤੁਹਾਡੀ ਧੀ ਨੇ ਆਪਣੇ ਘਰੇ ਜਾ ਕੇ ਨਾ ਤੁਹਾਡੀ ਇੱਜ਼ਤ ਹੀ ਬਣਾਈ ਆ, ਨਾਲੇ ਤੁਹਾਨੂੰ ਕੋਈ ਕੁਝ ਨਹੀਂ ਕਹੂਗਾ।
ਮਨਦੀਪ, ਜਬ ਪਾਣੀ ਦਾ ਗਿਲਾਸ ਲੈ ਕੇ ਆ।
ਹਾਂਜੀ, ਲਿਆਉਣੀ ਆ, ਤੁਸੀਂ ਕੁੜੀ ਨੂੰ ਫੜ ਲਓ।
ਤੇ ਮੰਮੀ ਤੂੰ ਤੂੰ ਵੀ ਮੇਰੀ ਇੱਕ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਕੁੜੀ ਨੂੰ ਫੋਨ ਕੀਤਾ, ਜੇ ਉਹਨੂੰ ਕੋਈ ਪੁੱਠੀ ਸਿੱਧੀ ਮੱਤ ਦਿੱਤੀ, ਤਾਂ ਫਿਰ ਤੂੰ ਦੇਖ ਲਈ।
ਵੀ ਮੈਨੂੰ ਤਾਂ ਹੁਣ ਵੈਸੇ ਨਹੀਂ ਸ਼ੌਂਕ ਉਹਨੂੰ ਫੋਨ ਕਰਨ ਦਾ, ਜਦੋਂ ਉਹਨੇ ਮੇਰੀ ਬੇਇੱਜ਼ਤੀ ਕਰਤੀ। ਨਾਲੇ ਅਗਲੀ ਨੇ ਕਿਹੜਾ ਮੇਰਾ ਕਹਿਣਾ ਮੰਨੇਗਾ। ਮੈਂ ਨਹੀਂ ਉਹਨੂੰ ਕਰਦੀ ਹੁਣ ਫੋਨ, ਮੇਰੇ ਕੋਲੋਂ ਤਾਂ ਮਰ ਗਈ।
ਆ ਲਓ ਜੀ ਪਾਣੀ।
ਮਨਦੀਪ, ਮੇਰਾ ਨਾ ਬਾਹਲਾ ਸਿਰ ਦੁਖੀ ਜਾਂਦਾ ਹੈ। ਹੁਣ ਨਾ ਤੁਸੀਂ ਮੇਰੇ ਸਰਾਣੇ ਰੋਲਾ ਨਾ ਪਾਇਓ, ਮੈਨੂੰ ਬਿੰਦ ਝੱਟ ਪੈ ਜਾਣ ਦਿਓ।
ਠੀਕ ਹੈ ਜੀ।
ਆ ਬਹੂ ਜੀ ਨੇ ਤਾਂ ਨਾ ਦੋਨੋਂ ਜਵਾਕ ਮੇਰੇ ਆਪਣੀ ਸਾਈਡ ਕਰ ਲਏ, ਕਿਵੇਂ ਮੇਰੇ ਮੂਹਰੇ ਸਿਰ ਚੜ ਚੜ ਬੋਲਦੇ ਨੇਗੇ। ਕੋਈ ਨਹੀਂ ਕੁੜੀਏ, ਤੂੰ ਤਾਂ ਭੱਜੀ ਆਏਂਗੀ ਮੇਰੇ ਕੋਲ, ਮੇਰੇ ਕੋਲ ਸਾਰੇ ਤਰੀਕੇ ਨੇ ਤੈਨੂੰ ਖੁੱਡ ਚੋਂ ਕੱਢਣ ਦੇ।
ਮੰਮੀ ਜੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਨਾ ਤੁਸੀਂ ਮਾਫ ਕਰ ਦਿਓ। ਮੈਂ ਆਪਣੀ ਮਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਛੱਡ ਕੇ ਚਲੀ ਗਈ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ ਜੇ ਤੂੰ ਚਾਰ ਦਿਨ ਜਾ ਕੇ ਪੇਕੇ ਲਾਈ, ਉਹ ਵੀ ਤਾਂ ਤੇਰਾ ਹੀ ਘਰ ਆ। ਪਰ ਧੀਏ, ਤੇਰੀ ਨਾ ਇੱਕ ਗੱਲ ਮਾੜੀ ਐ, ਤੂੰ ਰੁੱਸ ਕੇ ਨਾ ਜਾਇਆ ਕਰ। ਊਂ ਚਾਹੇ ਨਾ ਤੂੰ ਦਸ ਪੰਦਰਾਂ ਦਿਨ ਸੁੱਖ ਸ਼ਾਂਤੀ ਦੇ ਲਾ ਆਇਆ ਕਰ, ਉਹਦਾ ਮੈਨੂੰ ਕੋਈ ਦੁੱਖ ਨਹੀਂ ਹੈਗਾ।
ਤੁਸੀਂ ਫਿਕਰ ਨਾ ਕਰੋ ਮੰਮੀ ਜੀ, ਅੱਗੇ ਤੋਂ ਮੈਂ ਤੁਹਾਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੰਦੀ ਤੇ ਨਾ ਹੀ ਅੱਗੇ ਤੋਂ ਮੈਂ ਕਦੇ ਇਹੋ ਜਿਹੀ ਗਲਤੀ ਕਰੂੰਗੀ। ਮੰਮੀ ਜੀ, ਮੈਂ ਹੁਣੇ ਪਾਣੀ ਲੈ ਕੇ ਆਉਣੀ ਆ। ਆ ਲਓ ਮੰਮੀ ਜੀ ਪਾਣੀ।
ਸ਼ੁਕਰ ਆ ਪ੍ਰਮਾਤਮਾ, ਇਹਨੂੰ ਅਕਲ ਤਾਂ ਆਈ।
ਚਲ ਰੋਟੀ ਤਾਂ ਬਣ ਗਈ। ਅੱਗੇ ਤਾਂ ਮੰਮੀ ਰੋਟੀ ਖਾਣ ਆ ਜਾਂਦੇ ਨੇ, ਅੱਜ ਕਮਰੇ 'ਚੋਂ ਬਾਹਰ ਹੀ ਨਹੀਂ ਆਏ। ਲੱਗਦਾ ਹਜੇ ਵੀ ਰੁੱਸੇ ਹੋਣਗੇ, ਮੈਂ ਹੀ ਪਾ ਕੇ ਲੈ ਜਾਂਦੀ ਹਾਂ। ਮੰਮੀ, ਕੀ ਹੋਇਆ ਤੁਹਾਨੂੰ, ਆਏ ਪਏ ਹੋ?
ਕੁਛ ਨਹੀਂ ਪੁੱਤ, ਇੱਕਦਮ ਸਰੀਰ ਜਿਹਾ ਟੁੱਟਣ ਲੱਗ ਗਿਆ, ਚੱਕਰ ਜਿਹੇ ਆਈ ਜਾਂਦੇ ਨੇ।
ਅੱਛਾ, ਫਿਰ ਮੈਂ ਮੰਮੀ ਇਹਨਾਂ ਨੂੰ ਕਹਿ ਦਿੰਨੀ ਆ, ਇਹ ਡਾਕਟਰ ਨੂੰ ਬੁਲਾ ਦੇਣਗੇ।
ਕੁਛ ਨਹੀਂ ਹੁੰਦਾ, ਬੀਪੀ ਬੂਪੀ ਵਧਿਆ ਹੋਇਆ, ਆਪੇ ਠੀਕ ਹੋ ਜਾਊਗਾ।
ਨਾ ਆਪੇ ਕਿਵੇਂ ਠੀਕ ਹੋ ਜਾਊਗਾ ਮੰਮੀ ਜੀ? ਜੇ ਤੁਸੀਂ ਜ਼ਿਆਦਾ ਬਿਮਾਰ ਹੋ ਗਏ ਫੇਰ? ਮੈਂ ਇਹਨਾਂ ਨੂੰ ਕਹਿ ਹੀ ਦਿੰਨੀ ਆ, ਇਹ ਡਾਕਟਰ ਨੂੰ ਬੁਲਾ ਲਿਆਉਣਗੇ।
ਜੇ ਇਹਨਾਂ ਨੇ ਡਾਕਟਰ ਨੂੰ ਬੁਲਾ ਲਿਆ, ਮੇਰਾ ਤਾਂ ਸਾਰੇ ਸੱਚ ਸਾਹਮਣੇ ਆ ਜਾਊ, ਮੇਰਾ ਤਾਂ ਭੇਤ ਖੁੱਲ੍ਹ ਜੂ ਸਾਰਾ। ਨਾ ਨਾ ਪੁੱਤ, ਡਾਕਟਰ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, ਮੈਂ ਬੀਪੀ ਦੀ ਗੋਲੀ ਖਾ ਲਈ, ਆਪੇ ਠੀਕ ਹੋ ਜਾਊਂਗੀ।
ਚਲੋ ਠੀਕ ਆ ਮੰਮੀ, ਫਿਰ ਤੁਸੀਂ ਆਰਾਮ ਕਰੋ, ਮੈਂ ਰੋਟੀ ਦੁਬਾਰਾ ਲੈ ਆਉਂਗੀ।
ਸੁਣਿਓ ਜੀ।
ਹਾਂ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਸਵੇਰ ਦੇ ਹੀ ਅੰਦਰ ਪਏ ਨੇ। ਕੱਲ ਰਾਤ ਵੀ ਪਏ ਸੀ, ਢਿੱਲੇ ਜੇ ਵੀ ਬੋਲ ਰਹੇ ਸੀ। ਮੈਂ ਕਹਿੰਦੀ ਆ ਤੁਸੀਂ ਇੱਕ ਵਾਰ ਡਾਕਟਰ ਨੂੰ ਹੀ ਦਿਖਾ ਲਓ। ਨਾਲੇ ਮੈਂ ਤਾਂ ਮੰਮੀ ਨੂੰ ਰਾਤ ਵੀ ਕਿਹਾ ਸੀ ਵੀ ਆਪਾਂ ਡਾਕਟਰ ਨੂੰ ਬੁਲਾ ਲੈਂਦੇ ਆ, ਪਰ ਮੰਮੀ ਜੀ ਕਹਿੰਦੀ ਮੈਂ ਦਵਾਈ ਲੈ ਲਈ, ਤੇ ਮੰਮੀ ਨੇ ਮੈਨੂੰ ਡਾਕਟਰ ਨੂੰ ਬੁਲਾਉਣ ਤੋਂ ਰੋਕਤਾ।
ਉਹ ਮੈਨੂੰ ਸਭ ਪਤਾ ਹੈ ਕਿ ਇਹ ਮੰਮੀ ਸਭ ਕੁਝ ਕਿਉਂ ਕਰ ਰਹੀ ਹੈ। ਮੈਂ ਤੈਨੂੰ ਹੁਣੇ ਦਿਖਾਉਣਾ। ਹੈਲੋ, ਹੈਲੋ, ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਬ, ਇੱਕ ਵਾਰ ਜਰਾ ਘਰੇ ਆਉਂਗੇ ਜੀ?
ਸੁਰਿੰਦਰ ਸਿਆ, ਸਭ ਕੁਝ ਨਾਰਮਲ ਹੈ। ਤੁਹਾਡੀ ਮਾਤਾ ਨੂੰ ਤਾਂ ਐਵੇਂ ਵਹਿਮ ਹੈ।
ਨਾ ਡਾਕਟਰ, ਤੈਨੂੰ ਪਤਾ ਹੈ ਕਿ ਮੈਨੂੰ ਪਤਾ ਹੈ? ਮੇਰਾ ਤਾਂ ਦਿਲ ਹੁਣ ਵੀ ਡੁੱਬੀ ਜਾਂਦਾ, ਤੂੰ ਕਹਿੰਦਾ ਕਿ ਠੀਕ ਹੈ।
ਉਹ ਮਾਤਾ, ਆ ਡਰਾਮੇ ਜੇ ਨਾ ਬੰਦ ਕਰ ਦੇ। ਉਹ ਮੈਨੂੰ ਪਤਾ ਹੈ ਤੂੰ ਕੀ ਚਾਹੁੰਨੀ ਹੈ। ਉਹ ਮਾਤਾ, ਤੂੰ ਮੇਰੀ ਹੋਈ ਹੈ। ਉਹ ਤੂੰ ਐਵੇਂ ਚਾਹੁੰਨੀ ਹੈ ਨਾ ਕਿ ਕੁੜੀ ਤੇਰੀ ਬਿਮਾਰੀ ਦਾ ਨਾਟਕ ਸੁਣ ਕੇ ਇੱਥੇ ਭੱਜੀ ਆਵੇ, ਪਰ ਉਹ ਜਮਾ ਨਹੀਂ ਆਉਂਦੀ, ਕਿਉਂਕਿ ਉਹਨੇ ਵੀ ਕਹਿਤਾ ਕਿ ਤੂੰ ਆਪਣਾ ਡਰਾਮਾ ਨਾ ਬੰਦ ਕਰ ਦੇ। ਚੱਲ ਮਨਦੀਪ।
ਦੇਖ ਕਿਵੇਂ ਬੋਲਦਾ ਮੈਨੂੰ, ਬਾਹਰਲੇ ਡਾਕਟਰ ਅੱਗੇ ਵੀ ਮੇਰੀ ਨਾ ਬੇਇੱਜ਼ਤੀ ਕਰਤੀ, ਭੋਰਾ ਇੱਜ਼ਤ ਨਹੀਂ ਰੱਖੀ ਹੈਗੀ। ਸਭ ਕੁਛ ਨਾ ਹੈ ਆਹ ਮਿਸ਼ਣੀ ਦੀ ਬਹੂ ਕਰਕੇ ਹੋ ਰਿਹਾ। ਪਹਿਲਾਂ ਤਾਂ ਨਾ ਮੈਂ ਇਹਦੇ ਹੀ ਬਿਸਤਰਾ ਗੋਲ ਕਰਦੀ ਆ, ਕੁੜੀ ਨੂੰ ਤਾਂ ਨਾ ਮੈਂ ਬਾਅਦ ਚ ਦੇਖੂੰ ਕੀ ਕਰਨਾ, ਇਹਨੂੰ ਤਾਂ ਪਾਉਣੀ ਮੈਂ ਮੰਜੇ ਤੇ। ਹੁਣ ਦੇਖਦੀ ਆ ਕਿਵੇਂ ਪੈਲਾਂ ਪਾਏਂਗੀ, ਲੈਂਦੀ ਫਿਰਦੀ ਸੀ ਨਾ ਮੇਰੇ ਨਾਲ ਪੰਗੇ। ਨਹੀਂ, ਇੱਕ ਗੱਲ ਨੂੰ ਯਾਦ ਰੱਖ, ਸੱਸ ਦੇ ਵਿੱਚ ਦੋ ਸੱਸੇ ਹੁੰਦੇ ਨੇ। ਨਹੀਂ, ਸੱਸ ਤਾਂ ਸੱਪ ਨਾਲੋਂ ਵੀ ਭੈੜੀ ਹੁੰਦੀ ਹੈ, ਲੈਂਦੀ ਸੀ ਮੇਰੇ ਨਾਲ ਪੰਗੇ।